ਸਤਿ ਸ੍ਰੀ ਅਕਾਲ ਪੰਜਾਬੀਓ। ਬਾਈ, ਜਿਵੇਂ ਕਿ ਸਾਰੇ ਪੰਜਾਬ ਦੇ ਵਿੱਚ ਖਬਰ ਚੱਲ ਰਹੀ ਹੈ ਕਿ ਮਾਤਾ ਚਰਨ ਕੌਰ ਜੀ ਦੇ ਕੋਲ ਬੱਚੇ ਜਨਮ ਲੈਣ ਜਾ ਰਹੇ ਨੇ ਜੁੜਵਾ। ਤੇ ਪੰਜਾਬੀਓ, ਬਹੁਤ ਵਧੀਆ ਗੱਲ ਹੈ ਯਾਰ ਇਹ ਤਾਂ, ਕਿਉਂਕਿ ਆਪਣਾ ਜਿਹੜਾ ਸਿੱਧੂ ਮੂਸੇ ਵਾਲਾ ਬਾਈ ਸੀ, ਉਹ ਆਪਣਾ ਭਰਾ ਇੱਕ ਬਹੁਤ ਉੱਚ ਕੋਟੀ ਦਾ ਕਲਾਕਾਰ ਹੋਇਆ। ਅਤੇ ਫਿਰ ਤੋਂ ਮੈਨੂੰ ਲੱਗਦਾ ਕਿ ਜਿਹੜੇ ਹਿਸਾਬ ਨਾਲ ਪਰਮਾਤਮਾ ਨੇ ਕਿਰਪਾ ਕੀਤੀ ਹੈ ਉਹਨਾਂ ਦੇ ਉੱਤੇ, ਮਾਤਾ ਚਰਨ ਕੌਰ 'ਤੇ ਅਤੇ ਬਾਪੂ ਬਲਕੌਰ ਸਿੰਘ 'ਤੇ, ਉਸ ਤਰ੍ਹਾਂ ਪੂਰੇ ਤਰ੍ਹਾਂ ਹੀ ਲੱਗ ਰਿਹਾ ਹੈ ਕਿ ਬਾਈ ਆਪਣਾ ਵਾਪਸ ਆਊਗਾ ਅਤੇ ਫਿਰ ਤੋਂ ਉਹਨਾਂ ਦੇ ਵਿਚਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ। ਚਲੋ ਪੰਜਾਬੀਓ, ਬਹੁਤ ਬਹੁਤ ਧੰਨਵਾਦ ਉਸ ਪਰਮਾਤਮਾ ਦਾ ਜਿਹਨੇ ਉਹਨਾਂ ਨੂੰ ਇੰਨਾ ਬਲ ਬਖਸ਼ਿਆ ਅਤੇ ਇੰਨਾ ਮਤਲਬ ਇਹ ਸੋਚ ਬਖਸ਼ੀ, ਜਾਂ ਜਿਵੇਂ ਕਹਿ ਸਕਦੇ ਹਾਂ ਕਿ ਇੰਨਾ ਰੁਤਬਾ ਹਾਸਲ ਕਰਿਆ ਜਿਵੇਂ ਬਾਈ ਨੇ, ਉਹਨਾਂ ਦਾ ਵੀ ਵਿਚਾਰਿਆਂ ਦਾ ਬਹੁਤ ਉੱਚਾ ਨਾਮ ਕਰਿਆ। ਬਾਈ ਦੀ ਵਜ੍ਹਾ ਨਾਲ ਅੱਜ ਪੂਰੀ ਦੁਨੀਆ 'ਚ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਦੀ ਪਹਿਚਾਣ ਵੀ ਹੈ, ਇਹ ਆਪਾਂ ਕਹਿ ਸਕਦੇ ਹਾਂ, ਸਾਰਿਆਂ ਨੂੰ ਪਤਾ ਹੈ। ਦੂਜੀ ਗੱਲ ਪੰਜਾਬੀਓ, ਜਿਹੜਾ ਕਿ ਇਹ ਫੈਸਲਾ ਲਿਆ ਮਾਤਾ ਚਰਨ ਕੌਰ ਨੇ ਅਤੇ ਬਾਪੂ ਬਲਕੌਰ ਸਿੰਘ ਨੇ, ਚਲੋ ਇਹ ਖਬਰ ਜਿਹੜੀ ਲੀਕ ਹੋਈ ਹੈ, ਇਹ ਉਹਨਾਂ ਦੇ ਇੱਕ ਪਰਿਵਾਰ ਦੇ ਮੈਂਬਰ ਵੱਲੋਂ ਹੋਈ ਸੀ। ਔਰ ਚੰਗੀ ਗੱਲ ਤਾਂ ਇਹ ਹੈ ਵੀ ਉਹਨਾਂ ਦਾ ਦੁਨੀਆ ਦੇ ਵਿੱਚ ਇਸ ਵਕਤ ਕੋਈ ਬਾਂਹ ਫੜਨ ਵਾਲਾ ਨਹੀਂ ਹੈਗਾ। ਅਤੇ ਆਪਾਂ ਦੁਆ ਤਾਂ ਇਹੀ ਕਰਦੇ ਹਰ ਰੋਜ਼ ਕਿ ਇਹਨਾਂ ਦੇ ਵਿਚਾਰਿਆਂ ਦੇ ਕੋਈ ਚੰਗਾ ਸਮਾਂ ਲਿਆਵੇ ਰੱਬ, ਕਿਉਂਕਿ ਬਹੁਤ ਵੱਡੀ ਵਾਰਦਾਤ ਬੀਤੀ ਹੈ ਜੋ ਵੀ ਹੈ। ਚਾਹੇ ਚਲੋ ਇਕੱਲੇ ਇਹਨਾਂ ਦਾ ਨਹੀਂ ਕਹਿੰਦੇ, ਆਪਾਂ ਸਭ ਦਾ ਹੀ ਕਹਿੰਦੇ ਹਾਂ ਵੀ ਭਲਾ ਕਰੇ ਪਰਮਾਤਮਾ ਜਿਨ੍ਹਾਂ ਦਾ ਕੋਈ ਚਲਿਆ ਜਾਂਦਾ ਬਾਈ, ਦੁੱਖ ਬਹੁਤ ਵੱਡਾ ਹੋ ਜਾਂਦਾ ਹੈ। ਬੰਦੇ ਦੀਆਂ ਹਰ ਖੁਸ਼ੀਆਂ 'ਤੇ ਪਾਣੀ ਫਿਰ ਜਾਂਦਾ, ਹਰ ਮਾਹੌਲ ਖਰਾਬ ਹੋ ਜਾਂਦਾ ਹੈ ਅਤੇ ਹਰ ਪਲ ਉਹਦਾ ਮਤਲਬ ਬਹੁਤ ਜ਼ਿਆਦਾ ਗੰਭੀਰ ਭਰਿਆ ਅਤੇ ਦੁੱਖ ਘੜੀ ਵਾਲਾ ਹੋ ਜਾਂਦਾ ਹੈ। ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਉਹ ਕਿਹੜੀ ਘੜੀ ਦੇ ਵਿੱਚ ਵਿਚਾਰੇ ਜੀ ਰਹੇ ਨੇ ਅਤੇ ਜੂਝ ਰਹੇ ਨੇ। ਅਤੇ ਬਾਈ ਪੰਜਾਬੀਓ, ਆਪਾਂ ਤਾਂ ਯਾਰ ਸਾਰਿਆਂ ਨੂੰ ਵਧੀਆ ਅਪੀਲ ਕਰਦੇ ਹਾਂ ਕਿ ਦੁਆ ਕਰਿਆ ਕਰੋ ਬਾਈ ਕਿ ਵਿਚਾਰੀ ਯਾਰ ਸੁੱਖ ਸ਼ਾਂਤੀ ਨਾਲ ਆਪਦਾ ਬੱਚੇ ਨੂੰ ਜਨਮ ਦੇਵੇ, ਇੱਕ ਜਾਂ ਦੋ ਆ, ਵੈਸੇ ਦੋ ਦੱਸਦੇ ਨੇ ਬਾਈ, ਪਰ ਆਪਾਂ ਕਹਿੰਦੇ ਹਾਂ ਵੀ ਸੁੱਖ ਸ਼ਾਂਤੀ ਰਹੇ ਵਿਚਾਰਿਆਂ ਦੇ ਘਰੇ। ਜੇ ਆਪਾਂ ਕਿਸੇ ਦੀ ਦੁਆ ਮੰਗਾਂਗੇ ਬਾਈ ਆਪਦੇ, ਫੇਰ ਹੀ ਸੁੱਖ ਸ਼ਾਂਤੀ ਹੁੰਦੀ ਹੈ ਬੰਦੇ ਦੇ। ਬਾਕੀ ਪੰਜਾਬੀਓ, ਮੁੱਦਾ ਚੱਕਣ ਦੀ, ਆਵਾਜ਼ ਚੱਕਣ ਦੀ, ਹੱਕ ਸੱਚ 'ਤੇ ਬੋਲਣ ਦੀ ਆਪਣੇ ਚੈਨਲ ਦੀ ਇਹੀ ਫਿਤਰਤ ਹੁੰਦੀ ਹੈ ਕਿ ਹੱਕ ਸੱਚ ਦੀ ਆਵਾਜ਼ ਆਪਾਂ ਬਾਈ ਬੋਲਦੇ ਹਾਂ, ਕਿਉਂਕਿ ਉਹ ਕਿਸੇ ਹੋਰ ਲਈ ਹੋਵੇ, ਮਾਤਾ ਚਰਨ ਕੌਰ ਲਈ ਹੋਵੇ, ਸਿੱਧੂ ਮੂਸੇਵਾਲੇ ਦੇ ਪਰਿਵਾਰ ਲਈ, ਜੋ ਵੀ ਹੈ। ਆਪਾਂ ਭਾਨੇ ਸਿੱਧੂ ਦੇ ਵੀ ਬੋਲੇ ਸੀ, ਬਾਕੀ ਹੋਰ ਵੀ ਲੱਖਾ ਸਿਧਾਣਾ ਹੋ ਗਿਆ ਬਾਈ, ਝੋਟਾ ਹੋ ਗਿਆ, ਹਨਾ, ਸਾਰਿਆਂ ਦੇ। ਬਾਕੀ ਮਾਤਾ ਚਰਨ ਕੌਰ ਦਾ ਤਾਂ ਖਾਸ ਕਰਕੇ ਹੁਣ ਆਪਾਂ ਇਹ ਗੱਲ ਕਹਿ ਰਹੇ ਹਾਂ ਵੀ ਜਿਹੜੀ ਮਾਤਾ ਚਰਨ ਕੌਰ ਹੈ, ਇਹਨੂੰ ਸਹੀ ਸਲਾਮਤ ਰੱਖੇ ਰੱਬ, ਖੁਸ਼ੀਆਂ ਭਰਾ ਦਿਨ ਲਿਆਵੇ ਬਾਈ ਯਾਰ। ਉਹਦੇ ਫੈਨ ਵੀ ਇੰਤਜ਼ਾਰ ਕਰ ਰਹੇ ਹੋਣਗੇ ਉਹਨਾਂ ਦੇ ਵਿਚਾਰੇ, ਜਿਹੜੇ ਕਿ ਮੰਨ ਲਓ ਬਾਈ ਸਿੱਧੂ ਮੂਸੇ ਵਾਲੇ ਦੇ, ਜਿਵੇਂ ਕਿ ਆਪਾਂ ਸਾਰੇ ਹੀ। ਬਾਕੀ ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇੱਕ ਹੋਰ ਹੈ ਵੀ ਜਿਹੜਾ ਕੋਈ ਗਲਤ ਕਮੈਂਟ ਕਰਦਾ, ਵੀ ਜਿਵੇਂ ਪਹਿਲਾਂ ਸ਼ੁਰੂ ਤੋਂ ਹੁਣ ਅਫਵਾਹ ਜਿਹੀ ਉੱਡੀ ਸੀ ਨਾ ਵੀ ਮਾਤਾ ਚਰਨ ਕੌਰ ਹੈ ਜਿਹੜੀ ਵੀ ਉਹ ਦਾਦੀ ਦੀ ਉਮਰ 'ਚ ਜਾ ਰਹੀ ਹੈ ਯਾਰ, ਹੁਣ ਬੱਚੇ ਨੂੰ ਜਨਮ ਦੇ ਰਹੀ ਹੈ, ਬਿਲਕੁਲ ਨਜਾਇਜ਼ ਜਿਹੀਆਂ ਗੱਲਾਂ ਲੱਗਦੀਆਂ ਨੇ ਬਾਈ। ਕਿਉਂਕਿ ਐਂ ਦੇਖੋ ਵੀ ਜਿਹੜੇ ਬੰਦਾ ਫਸਿਆ ਹੁੰਦਾ ਨਾ ਕਿਸੇ ਦੁੱਖ 'ਚ ਬਾਈ, ਉਸੇ ਬੰਦੇ ਨੂੰ ਅਸਲ ਦੇ ਵਿੱਚ ਪਤਾ ਹੁੰਦਾ ਹੈ। ਦੂਜੇ ਦੇ ਭਾਅ ਦੀ ਤਾਂ ਇੱਕ ਊਈਂ ਗੱਲ ਜਿਹੀ ਹੁੰਦੀ ਆ ਬਾਈ, ਅਤੇ ਬਸ ਇੱਕ ਬੰਦਾ ਕਹਿ ਦਿੰਦਾ, ਕਿਸੇ 'ਤੇ ਕਮੈਂਟ ਕਰਦਾ ਜਦੋਂ ਬੰਦਾ, ਉਦੋਂ ਬੰਦਾ ਸੋਚਦਾ ਨਹੀਂ ਵੀ ਇਹ ਜਿਹੜਾ ਬੰਦੇ ਨੂੰ ਮਹਿਸੂਸ ਹੋਊਗਾ ਉਹਨੂੰ ਪਤਾ ਹੁੰਦਾ ਜਿਹੜੇ 'ਤੇ ਬੀਤ ਰਹੀ ਹੁੰਦੀ ਆ। ਬਾਕੀ ਬਾਈ ਪੰਜਾਬੀਓ, ਆਪਾਂ ਤਾਂ ਦੇਖੋ ਹੱਕ ਸੱਚ ਦੀ ਆਵਾਜ਼ ਲਈ ਆਪਣਾ ਚੈਨਲ ਆ ਬਾਈ, ਦੇਵਾ ਸਿੱਧੂ ਦੇ ਨਾਂ 'ਤੇ ਆਪਾਂ ਖੋਲ੍ਹਿਆ ਜਿਹੜਾ। ਵੀਰ ਬਣ ਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਕਿਉਂਕਿ ਹੋਰ ਬੰਦਿਆਂ ਨੂੰ ਆਪਾਂ ਦੇਖੋ ਕਿੰਨਾ ਸਪੋਰਟ ਕਰ ਦਿੰਦੇ ਹਾਂ, ਕੋਈ ਹੋਰ ਮੰਨ ਲਓ ਕੋਈ ਵੀ ਮੰਨ ਲਾ ਫੈਨ ਫੋਲੋਇੰਗ 'ਚ ਆ ਜਾਂਦਾ ਬੰਦਾ, ਤਾਂ ਵੀਰੇ ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਯਾਰ ਬਾਈ ਜਿਹੜਾ ਬੰਦਾ ਹੱਕ ਸੱਚ ਦੀ ਆਵਾਜ਼ ਚੱਕਦਾ ਨਾ, ਉਸ ਬੰਦੇ ਨੂੰ ਸਪੋਰਟ ਦੱਬ ਕੇ ਜ਼ਰੂਰ ਕਰਨ ਦਾ ਹੱਕ ਬਣਦਾ ਆਪਣਾ ਇੱਕ ਇੱਕ ਪੰਜਾਬੀ ਦਾ ਬਾਈ। ਕਿਉਂਕਿ ਬਾਈ ਆਪਾਂ ਤਾਂ ਹੁਣ ਤੁਸੀਂ ਲਾ ਲਓ ਮੁੱਦਿਆਂ ਲਈ ਹੀ ਬੋਲਦੇ ਹਾਂ। ਆਪਣਾ ਚੈਨਲ ਵੀਰ ਬਣ ਕੇ ਸਬਸਕ੍ਰਾਈਬ ਕਰ ਦਿਓ ਪੰਜਾਬੀਓ, ਅੱਗੇ ਤੁਹਾਡੀ ਇੱਛਾ ਹੈਗੀ ਵੀਰੇ। ਧੰਨਵਾਦ ਬਾਈ।